ਮੇਰਾ ਨਾਮ ਬਲਦੇਵ ਸਿੰਘ ਸਿਰਸਾ, ਪ੍ਰਧਾਨ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ, BKU Sarsa. ਔਰ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹ ਡੇਰਾ ਰਾਧਾ ਸਵਾਮੀਆਂ ਵੱਲੋਂ ਜੋ ਦਰਿਆ ਬਿਆਸ ਦਾ ਵਹਾਅ ਬਦਲ ਕੇ ਵੱਖ-ਵੱਖ ਪਿੰਡਾਂ ਦੇ ਤੇ ਚਾਰ ਜ਼ਿਲ੍ਹਿਆਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਬਰਬਾਦ ਕਰ ਦਿੱਤੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ,
ਜਿਸ ਕਰਕੇ ਅੱਜ ਲੋਕਾਂ ਵੱਲੋਂ ਇੱਕ ਦਰਿਆ ਬਿਆਸ ਦੇ ਸੰਬੰਧ ਵਿੱਚ ਪ੍ਰਸ਼ਾਸਨ ਨੂੰ ਇਹ ਗੱਲ ਕਹਿਣ ਵਾਸਤੇ ਇੱਥੇ ਆਏ ਹਾਂ, ਕਿਉਂਕਿ ਹਾਈ ਕੋਰਟ ਦੇ ਜਿਹੜੇ ਹੁਕਮ ਨੇ ਉਹਨਾਂ ਦੀ ਇਹਨਾਂ ਨੇ ਪਾਲਣਾ ਨਹੀਂ ਕੀਤੀ।
ਜ਼ਬਾਨ ਤੇ ਫਤਿਹ, ਉਹਦੀ ਹਰ ਮੈਦਾਨ ਵਿੱਚ ਫਤਿਹ।
30/5/24 ਨੂੰ ਮਾਨਯੋਗ ਹਾਈ ਕੋਰਟ ਵੱਲੋਂ ਤੇ ਜੋ ਮੈਂ ਪਟੀਸ਼ਨ ਪਾਈ ਸੀ ਕਿ ਡੇਰਾ ਰਾਧਾ ਸਵਾਮੀਆਂ ਵੱਲੋਂ ਦਰਿਆ ਦਾ ਵਹਾਅ ਬਦਲਿਆ ਜਾ ਰਿਹਾ ਹੈ, ਜਿਹਦੇ ਨਾਲ ਜ਼ਮੀਨਾਂ ਜਿਹੜੀਆਂ ਨੇ ਉਹ ਬਰਬਾਦ ਹੋ ਰਹੀਆਂ ਨੇ। ਤੇ ਉਹ 'ਚੋਂ 30/5/24 ਨੂੰ ਆਰਡਰ ਕੀਤੇ ਸਨ ਕਿ ਦਰਿਆ ਦੇ ਨਾਲ ਕੋਈ ਛੇੜਛਾੜ ਨਹੀਂ ਕਰੇਗਾ, ਲੇਕਿਨ ਡੇਰਾ ਰਾਧਾ ਸਵਾਮੀਆਂ ਵੱਲੋਂ ਦਰਿਆ ਦੇ ਨਾਲ ਉਹ ਕੰਮ ਆਪਣਾ ਜਾਰੀ ਰੱਖਿਆ, ਜਿਹਦੇ ਵਿੱਚ ਉਹਨਾਂ ਨੇ ਵਰਮੇ ਜਿਹੜੇ ਨੇ ਉਹ ਲਾ ਕੇ ਰੇਤਾ ਕੱਢੀ ਜਾ ਰਹੀ ਹੈ। ਤੇ ਉਹ ਰੇਤਾ ਕੱਢਣ ਦੇ ਨਾਲ ਜਦੋਂ ਥੱਲੇ ਫਿਰ ਉੱਪਰ ਜਿਹੜੀਆਂ ਢਿੱਗਾਂ ਨੇ, ਢਿੱਲਵਾਂ, ਮੰਡ ਬਤਾਲਾ, ਮੰਡ ਚੱਕੋਕੀ, ਉਹਨਾਂ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਦਰਿਆ ਬੁਰਦ ਹੋ ਰਹੀਆਂ ਨੇ। ਉਹ ਮਿੱਟੀ ਅੱਗੇ ਆ ਕੇ ਜਿਹੜੀ ਆ ਉਹ ਫਿਰ ਹਰੀਕਿਆਂ ਤੋਂ ਪਹਿਲਾਂ ਜਿਹੜੀ ਆ ਉਹ ਦਰਿਆ ਦੇ ਵਿੱਚ ਜੰਮਦੀ ਆ, ਜਿਹਦੇ ਨਾਲ ਸਰਕੰਡਾ ਪੈਦਾ ਹੋਇਆ। ਔਰ ਜਿਹੜਾ ਕਪੂਰਥਲਾ ਦੇ ਜ਼ਿਲ੍ਹੇ, ਜਿਸ ਤਰ੍ਹਾਂ ਕਿ ਸੁਲਤਾਨਪੁਰ ਲੋਧੀ ਤੇ ਤਰਨਤਾਰਨ ਦੇ ਜਿਹੜੇ ਜ਼ਿਲ੍ਹੇ ਨੇ, ਇਸੇ ਤਰ੍ਹਾਂ ਅੰਮ੍ਰਿਤਸਰ ਦੇ ਕੁਝ ਪਿੰਡ, ਹੁਸ਼ਿਆਰਪੁਰ ਦੇ, ਇਹ ਡੇਰਾ ਰਾਧਾ ਸਵਾਮੀਆਂ ਵੱਲੋਂ ਬਰਬਾਦ ਕੀਤੇ ਗਏ ਨੇ, ਜੋ ਕਿ ਅੱਜ ਸਰਕਾਰ ਨੂੰ ਇਹ ਗੱਲ ਕਹਿਣ ਆਏ ਆ ਕਿ ਇਹ ਜਿਹੜਾ ਦਰਿਆ ਜਿੱਥੇ ਸੀ ਉੱਥੇ ਹੀ ਚਾਲੂ ਜਿਹੜਾ ਇਹ ਕੀਤਾ ਜਾਵੇ।
ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈ। ਜੇ ਪ੍ਰਸ਼ਾਸਨ ਹੁੰਦਾ ਤੇ 30/5/24 ਦੇ ਆਰਡਰ ਜੇ ਇਹਨਾਂ ਨੇ ਉਹਨਾਂ ਤੇ ਅਮਲ ਕੀਤਾ ਹੁੰਦਾ ਤੇ ਫਿਰ ਹੁੰਦਾ। ਪ੍ਰਸ਼ਾਸਨ ਜਿਹੜਾ ਅੱਜ ਇਹਨਾਂ ਦੀ ਇੱਕ ਡੇਰਾ ਰਾਧਾ ਸੁਆਮੀਆਂ ਦੀ ਤਬੇਲ ਬਣ ਗਿਆ। ਔਰ ਜਿਹੜੀਆਂ ਸਰਕਾਰਾਂ ਨੇ, ਉਹ ਉਹਨਾਂ ਦੀ ਵੀ ਜ਼ਮੀਰ ਮਰੀ ਹੋਈ ਹੈ। ਕੋਈ ਰਾਜਨੀਤਿਕ ਪਾਰਟੀ ਜਿਹੜੀ ਆ, ਉਹ ਇਹਨਾਂ ਦੇ ਖਿਲਾਫ ਕੋਈ ਬੋਲਣ ਨੂੰ ਤਿਆਰ ਨਹੀਂ। ਔਰ ਸਾਰੇ ਡੇਰੇ ਦੀਆਂ ਹਾਜ਼ਰੀਆਂ ਭਰਦੇ ਨੇ। ਕਾਂਗਰਸੀ ਲੀਡਰ ਨੇ, ਉਹ ਡੇਰੇ ਦੀ ਹਾਜ਼ਰੀ ਭਰਦਾ ਹੈ, ਬੀਜੇਪੀ ਦਾ ਲੀਡਰ ਹੈ, ਉਹ ਡੇਰੇ ਦੀ ਹਾਜ਼ਰੀ ਭਰਦਾ ਹੈ। ਇਸੇ ਤਰ੍ਹਾਂ ਜਿਹੜੇ ਅਕਾਲੀਏ ਨੇ, ਇਹ ਡੇਰੇ ਦੀ ਹਾਜ਼ਰੀ ਭਰਦੇ ਨੇ। ਕਿਹੜੀ ਪਾਰਟੀ ਆ ਰਾਜਨੀਤਿਕ ਜਿਹੜੀ ਡੇਰੇ ਦੀ ਹਾਜ਼ਰੀ ਨਹੀਂ ਭਰਦੀ?
ਕਿੰਨੇ ਕੁ ਪਿੰਡਾਂ 'ਚ ਜ਼ਮੀਨ ਖਰਾਬ ਹੋ ਰਹੀ ਹੈ?
ਦੇਖੋ, ਇਹ ਸੈਂਕੜੇ ਪਿੰਡ ਨੇ, ਇੱਕ ਪਿੰਡ ਨਹੀਂ ਗਾ, ਸੈਂਕੜੇ ਪਿੰਡ ਨੇ। ਜਿਸ ਤਰ੍ਹਾਂ ਤੁਸੀਂ ਸੁਲਤਾਨਪੁਰ ਲੋਧੀ ਗਿਣ ਲਓ, ਤੁਸੀਂ ਤਰਨਤਾਰਨ ਗਿਣ ਲਓ, ਤੁਸੀਂ ਫਿਰ ਇਸੇ ਤਰ੍ਹਾਂ ਜਿਹੜਾ ਹੈਗਾ ਅੰਮ੍ਰਿਤਸਰ ਦੇ ਪਿੰਡ ਨੇ, ਮੰਡ ਬਟਾਲਾ ਜਿਹੜਾ ਵਗੈਰਾ, ਇਹ ਤਹਿਸੀਲ ਢਿਲਵਾਂ ਵਗੈਰਾ ਜਿਹੜੀਆਂ ਨੇ, ਜਿਸ ਤਰ੍ਹਾਂ ਕਿ ਨਡਾਲਾ, ਭੁਲੱਥ, ਫਿਰ ਅੱਗੇ ਤੁਸੀਂ ਚੱਲ ਜਾਓ ਹੁਸ਼ਿਆਰਪੁਰ ਜ਼ਿਲ੍ਹੇ 'ਚ।
ਕਿੰਨੇ ਜਥੇਬੰਦੀਆਂ ਅੱਜ ਤੁਹਾਡੇ ਨਾਲ ਇੱਥੇ ਆਈਆਂ, ਕਿੱਥੋਂ ਕਿੱਥੋਂ ਆਈਆਂ?
ਦੇਖੋ, ਇਹ ਸਾਡੇ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ ਸੀ, ਲੇਕਿਨ ਅੱਜ ਕਾਫੀ ਸਿੰਘ ਜਿਹੜੇ ਨੇ ਹੋਰ ਜਥੇਬੰਦੀਆਂ ਤੋਂ ਵੀ, ਦੋ ਚਾਰ ਜਥੇਬੰਦੀਆਂ ਤੋਂ ਆਏ ਨੇ, ਪਰ ਅੱਜ ਜਿਸ ਤਰ੍ਹਾਂ ਕਿ ਡਾਕਟਰ ਪਿਆਰੇ ਲਾਲ ਜੀ ਗਰਗ ਅਤੇ ਲੁਧਿਆਣੇ ਤੋਂ ਵੀ ਜਿਹੜੀ ਆ ਐਨਜੀਓ ਜਿਹੜੇ ਕਿ ਦਰਿਆ ਜਿਹੜਾ ਹੈਗਾ, ਜਿਹੜਾ ਕੇਸ ਚੱਲ ਰਿਹਾ ਹੈ ਬੁੱਢੇ ਦਰਿਆ ਵਾਲਾ, ਉਹਦੀ ਵੀ ਐਨਜੀਓ, ਹੋਰ ਵੀ ਐਨਜੀਓ ਜਿਹੜੀਆਂ ਇੱਥੇ ਆਈਆਂ ਨੇ, ਇੱਥੇ ਧਰਮੀ ਫੌਜੀ ਆਏ ਨੇ, ਇੱਥੇ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਜਥੇਬੰਦੀਆਂ ਨੇ, ਉਹ ਵੀ ਇੱਥੇ ਅੱਜ ਜਿਹੜੀਆਂ ਨੇ ਉਹ ਆਈਆਂ। ਅੱਜ ਇੱਥੇ ਜਿੰਨੀਆਂ ਜਥੇਬੰਦੀਆਂ, ਜਿੰਨੀਆਂ ਐਨਜੀਓ ਆਈਆਂ, ਉਹਨਾਂ ਸਾਰਿਆਂ ਦਾ ਜੇ ਮੈਂ ਨਾਂ ਲਵਾਂ ਤਾਂ ਬਹੁਤ ਲੰਬੀ ਲਿਸਟ ਹੈ, ਜਿਸ ਕਰਕੇ ਮੈਂ ਸਾਰਿਆਂ ਦਾ ਆਪਣੇ ਵੱਲੋਂ, ਆਪਣੀ ਜਥੇਬੰਦੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਸਾਡੀ ਜਥੇਬੰਦੀ ਵੱਲੋਂ ਇਹ 2008 ਤੋਂ ਲੈ ਕੇ ਇਹ ਲੜਾਈ ਜਿਹੜੀ ਆ ਲੜੀ ਜਾ ਰਹੀ ਹੈ ਤੇ ਅੱਜ ਬਹੁਤ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਇਕੱਠੇ ਹੋਏ ਨੇ, ਜਿਸ ਕਰਕੇ ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਉਸ ਧਨਾਢ ਬੰਦੇ ਦੇ ਖਿਲਾਫ ਖੜਾ ਆ ਤੇ ਅਸੀਂ ਯਕੀਨ ਦਿਵਾਉਂਦੇ ਆ ਕਿ ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜਿੱਥੇ ਤੱਕ ਵੀ ਲੜਾਈ ਲੜਨ ਦੀ ਲੋੜ ਪਊਗੀ, ਅਸੀਂ ਇਹਨਾਂ ਦੇ ਨਾਲ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਤੇ ਗੱਜ ਵੱਜ ਕੇ ਬੁਲਾ ਦਿਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਬੰਡ ਸਾਹਿਬ। ਸਰਦਾਰ ਸੁਖਜਿੰਦਰ ਸਿੰਘ ਜੀ ਸੋਢੀ, ਉਹਨਾਂ ਤੋਂ ਬਾਅਦ ਸਰਦਾਰ ਰਜਿੰਦਰ ਸਿੰਘ ਜੀ ਰਾਜਨ, ਸਾਬਕਾ ਹਜ਼ੂਰੀ ਰਾਗੀ ਦਰਬਾਰ ਸਾਹਿਬ। ਅਸੀਂ ਇਸ ਸਟੇਜ ਤੋਂ ਪ੍ਰਸ਼ਾਸਨ ਨੂੰ ਵੀ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਉਹ ਇਹ ਨਾ ਸੋਚਣ ਕਿ ਡੀਸੀ ਸਾਹਿਬ ਦੀ ਗੱਡੀ ਪਿੱਛੋਂ ਦੀ ਘੁੰਮੀ ਤੇ ਬਾਹਰ ਚਲ ਗਈ। ਪਿਛਲੀ ਵਾਰ ਵਾਲਾ ਕੰਮ ਅੱਜ ਨਹੀਂ ਹੋਣਾ।